ਕੀ ਨਾਮ ਭਾਜੀ ਆਪਣਾ ਔਰ ਕੀ ਸਾਰੀ ਗੱਲ ਹੋਈ ਹੈ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ।
ਕੀ ਗੱਲ ਹੋਈ ਹੈ?
ਸਰ ਜੀ, ਮੈਂ ਈ ਰਿਕਸ਼ਾ ਲੈ ਕੇ ਜਾਣ ਡਿਆ ਸੀ, ਤਿੰਨ ਪਾਈਪਾਂ ਲੱਦੀ ਦੀਆਂ ਸੀ ਤੇ ਇਹਨਾਂ ਨੇ ਮੈਨੂੰ ਸਾਈਡ ਤੇ ਰੋਕ ਲਿਆ। ਇਹਨਾਂ ਕਹਿੰਦੇ ਗੱਡੀ ਸਾਈਡ ਤੇ ਲਾਓ, ਤੇਰਾ 20,000 ਰੁਪਏ ਦਾ ਜਿਹੜਾ ਚਲਾਨ ਆ ਉਹ ਕਟੋਏਗਾ।
20,000 ਰੁਪਏ ਦਾ ਚਲਾਨ ਕਟਾਇਆ ਜੀ?
ਹਾਂਜੀ, ਕਟੋਏਗਾ।
ਕੀ ਕਹਿ ਕੇ
ਤੇ ਮੈਂ ਕਿਹਾ ਸਰ ਜੀ, ਇਹ ਮੈਂ ਕਿੱਥੋਂ ਦੇਣੇ ਆ ਪੈਸੇ? ਹਾਂ। ਕਹਿੰਦੇ ਹੁਣ ਉਹ ਉੱਪਰ ਜਾ ਕੇ ਪਤਾ ਲੱਗੇਗਾ ਜੀ, ਇਸ ਤਰ੍ਹਾਂ।
ਉੱਪਰ ਜਾ ਕੇ ਪਤਾ ਲੱਗੇਗਾ?
ਹਾਂ।
ਤਾਂ ਮੌਕੇ ਤੇ ਕੱਟਤਾ ਜੀ?
ਹਾਂਜੀ।
ਮੌਕੇ ਤੇ ਕੱਟਤਾ?
ਮੌਕੇ ਤੇ ਉਸੇ ਵੇਲੇ ਕੱਟਤਾ ਕਿ ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ।
ਹੈਗੇ ਪੈਸੇ?
ਉਸੇ ਵੇਲੇ ਉਹਨੇ ਪੈਸੇ ਮਤਲਬ ਕਿ ਯਾਰ ਮੈਂ ਕਿੱਥੋਂ ਦੇਣੇ ਪੈਸੇ?
ਪੈਸੇ ਹੈਗੇ ਦੇਣ ਨੂੰ?
20,000 ਰੁਪਇਆ ਤੇ ਮੇਰੇ ਕੋਲ ਕਦੀ ਹੋਇਆ ਹੀ ਨਹੀਂ ਕਦੀ, ਤੇ ਪੈਸੇ ਤੇ ਮੈਂ ਕਿੱਥੋਂ ਦੇਣੇ ਪੈਸੇ?
ਕੀ ਕਰਦੇ ਹੋ? ਉਹ ਕਿੱਥੇ ਰਹਿੰਦੇ ਹੋ?
ਸਾਡੀ ਆ ਬ੍ਰਹਮਪੁਰ ਰੋਡ ਤੇ।
ਆਪਣਾ ਹੀ ਘਰ ਹੈ ਕਿ ਜਾਂ ਕਿੱਦਾਂ ਆ?
ਨਹੀਂ, ਕਿਰਾਏ ਤੇ ਰਹੀਦਾ, 3000 ਰੁਪਇਆ ਕਿਰਾਇਆ ਦੇਈਦਾ, 300 ਰੁਪਇਆ ਦਾ ਗੱਡੀ ਦਾ ਦੇਈਦਾ। ਤਿੰਨ ਬੱਚੇ ਆ ਮੇਰੇ, ਦੋ ਗੁੱਡੀਆਂ ਵਾ ਤੇ ਇੱਕ ਮੁੰਡਾ।
ਚੱਲਦਾ ਹੁਣ?
ਮੇਰੇ ਗੁਜ਼ਾਰਾ।
ਕਿੱਦਾਂ ਤਾਰੋਗੇ ਪੈਸੇ ਹੁਣ? ਪੈਸੇ ਕਿੱਦਾਂ ਤਾਰੋਗੇ?
ਸਰ ਜੀ, ਹੁਣ ਮੈਂ ਲੁਹਾਂਡੇ ਚੁੱਕਾਂਗਾ, ਮਜ਼ਦੂਰੀ ਕਰਾਂਗਾ ਤੇ ਇੱਟਾਂ ਉੱਤੇ ਚੜਾਵਾਂਗਾ ਤੇ ਉਹਨਾਂ ਕੋਲ ਕੋਈ ਪੈਸੇ ਜਿਹੜੇ ਚਾਰ ਮਿਲਣਗੇ, ਉਹ ਜੋੜਾਂਗਾ, ਉਹ ਜੋੜ ਕੇ ਇਕੱਠੇ ਕਰਕੇ ਤੇ ਫਿਰ ਮੈਂ ਇਹਨਾਂ ਨੂੰ ਦਵਾਂਗਾ, ਭਾਜੀ ਇਹ ਲਓ ਫੜੋ ਆਪਣੀ।
ਈ ਰਿਕਸ਼ਾ ਤੁਹਾਡਾ ਸੀ?
ਈ ਰਿਕਸ਼ਾ ਕਿਰਾਏ ਤੇ ਹੀ।
ਕਿੰਨਾ ਕਿਰਾਇਆ ਉਹਦਾ?
300 ਰੁਪਇਆ ਕਿਰਾਇਆ।
ਹੁਣ ਉਹਦਾ ਕਿਰਾਇਆ ਕਿੱਦਾਂ ਦੋਗੇ?
ਉਹਦਾ ਕਿਰਾਇਆ ਹੁਣ ਫੜ ਫੜ ਕੇ ਦਵਾਂਗੇ ਕਿਸੇ ਕੋਲ, ਜਾਂ ਇਹਨਾਂ ਕੋਲ ਲੈ ਲਾਂਗੇ।
ਲੱਗਦਾ ਕਿ ਛਡਾਇਆ ਜਾਏਗਾ, ਛੁੱਟ ਹੋ ਜਾਏਗਾ?
ਨਹੀਂ, ਮੇਰੇ ਕੋਲ ਉਮੀਦ ਨਹੀਂ ਹੈਗੀ ਮੇਰੇ ਕੋਲ ਛੁਡਵਾਏਗਾ। ਮੈਂ ਪੈਸੇ ਨਹੀਂ ਦੇ ਸਕਦਾ।
ਕੀ ਮੰਗ ਕਰਦਾ ਆ?
ਸਰ ਜੀ, ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਮੇਰਾ ਰਿਕਸ਼ਾ ਛੁਡਾਇਆ ਜਾਏ ਤੇ ਮੇਰਾ ਘੱਟ ਚਲਾਨ ਕੀਤਾ ਜਾਏ ਤੇ ਇਹਨਾਂ
ਕੱਲ ਤੁਹਾਡੀਆਂ ਪਾਈਪਾਂ ਸੀ ਉਹ?
ਹਾਂਜੀ, ਹਾਂਜੀ, ਮਹਾਰਾਜ, ਪਾਈਪਾਂ ਅਸੀਂ ਭੇਜੀਆਂ ਸੀ। ਉਹ ਕਸਟਮਰ ਨੇ ਇੱਕ ਰਿਕਸ਼ਾ ਕੀਤਾ ਤੇ ਪਾਈਪਾਂ ਭੇਜਤੀਆਂ ਆਪਾਂ।
ਹਾਂਜੀ।
ਤੇ ਦੱਸੋ ਸਾਡਾ ਇਹਦੇ ਚ ਕੀ ਕਸੂਰ ਆ?
ਕਿੰਨਾ ਵੇਟ ਹੋਏਗਾ ਪਾਈਪਾਂ ਦਾ?
ਪਾਈਪਾਂ ਦਾ ਜੀ, ਤਿੰਨ ਪਾਈਪਾਂ ਦਾ ਵੇਟ ਲਾ ਲਓ ਜੀ, ਵੱਧ ਤੋਂ ਵੱਧ 15-16 ਕਿਲੋ ਵੇਟ ਸੀ ਪਾਈਪਾਂ ਦਾ। ਤੇ ਪਾਈਪਾਂ ਦੱਸੋ, ਅੱਜ ਕੱਲ੍ਹ ਦੂਜੇ ਰਿਕਸ਼ੇ ਬੰਦ ਹੋ ਗਏ ਦੇ ਆ ਤੇ ਕਸਟਮਰ ਨੇ ਕਾਹਤੇ ਪਾਈਪ ਖੜਨੀ ਆ?
ਕਿੰਨਾ ਕਿਰਾਇਆ ਦਿੰਦੇ ਜੀ?
ਉਹ ਕਿਰਾਇਆ, ਉਹ ਦੂਰ ਜਾਣਾ ਸੀ ਤਾਂ ਉਹਨੇ ਵਿਚਾਰੇ ਨੇ ਸਾਰੇ 300 ਰੁਪਇਆ ਕਿਰਾਇਆ, ਉਹ ਅਸੀਂ 300 ਰੁਪਇਆ ਕਿਰਾਇਆ ਲੈਂਦੇ ਆ ਉਹ ਰਿਕਸ਼ੇ ਦਾ।
ਹਾਂ, ਹਾਂ।
ਬੰਦੇ ਤੋਂ ਕਿਰਾਏ ਤੇ ਲਿਆ ਉਹਨੇ, 300 ਰੁਪਇਆ ਕਿਰਾਏ ਤੇ। ਹਾਂ। ਤੇ ਉਹਦਾ ਵਿਚਾਰੇ ਗਰੀਬ ਬੰਦੇ ਦਾ ਕੀ ਕਸੂਰ ਆ ਤੇ ਸਾਡਾ ਕੀ ਕਸੂਰ ਆ, 20,000 ਰੁਪਇਆ ਯਾਰ ਤੁਸੀਂ ਚਲਾਨ ਕੀਤਾ, ਕਿਸ ਗੱਲ ਦਾ ਕੀਤਾ ਦੱਸੋ?
ਉਹ ਦੱਸੋ? 20,000 ਰੁਪਇਆ ਸਰ ਚਲਾਨ
ਗਰੀਬ ਬੰਦਾ ਕਿੱਥੋਂ ਦਊਗਾ? ਹਾਂ। ਉਹ ਤੇ ਮਰ ਜਾਏਗਾ ਵਿਚਾਰਾ, ਸਾਰੀ ਉਮਰ ਪੈਸੇ ਕਮਾਉਂਦਾ ਹੀ। ਉਹ ਸਾਮਾਨ 200-400 ਰੁਪਏ ਦਾ ਬਣਦਾ ਵਾ, ਤੇ ਉਹ 20,000 ਦੇਣ ਦੀ ਪੋਜੀਸ਼ਨ 'ਚ ਤੁਸੀਂ ਰਿਕਸ਼ਾ ਫੜ ਕੇ ਉਹਦਾ ਅੰਦਰ ਲਾਤਾ ਵਾ। ਉਹ ਦਿਹਾੜੀ ਵੀ ਅੱਜ ਵਿਚਾਰਾ ਭੁੱਖਾ ਮਰਨ ਡਿਆ ਵਾ। ਹਾਂ। ਇੱਕ ਪਾਈਪ ਜਾਂ ਦੋ ਪਾਈਪਾਂ ਜਾਂ ਚਾਰ ਪਾਈਪਾਂ ਲੈਂਦਾ, ਦੱਸੋ ਤੁਸੀਂ ਕਹਿੰਦੇ ਤੇ ਅਸੀਂ ਭੇਜੀ ਪਾਈਪਾਂ। ਇਹ ਦੂਜੇ ਰਿਕਸ਼ੇ ਬੰਦ ਹੋ ਗਏ ਤੇ ਨੇ, ਹੁਣ ਆ ਜਾ ਕੇ ਤੇ ਰਿਕਸ਼ੇ ਤੇ ਸਮਾਨ ਜਾਣਾ ਈ ਰਿਕਸ਼ੇ ਤੇ। ਦੱਸੋ, ਦੋ ਪਾਈਪਾਂ ਗਾਹਕ ਚੁੱਕ ਕੇ ਖੜੇਗਾ?
ਫਿਰ ਤੁਸੀਂ ਟਰੱਕ ਭੇਜ ਸਕਦੇ ਹੋ ਜੀ ਤਿੰਨ ਤਿੰਨ ਪਾਈਪਾਂ
ਦੱਸੋ ਵਾਸਤੇ। ਤੁਸੀਂ ਟਰੱਕ ਭੇਜੋ 20 ਫੁੱਟਾ, ਈ ਰਿਕਸ਼ਾ ਜਿਹੜਾ ਛੋਟਾ ਹਾਥੀ ਹੁੰਦਾ, ਉਹਦੇ ਵੀ ਬਾਹਰ ਆਉਂਦੀਆਂ, ਉਹਦੇ ਵਿੱਚ ਵੀ 10-12 ਫੁੱਟ ਪਾਈਪ ਹੁੰਦੀ ਆ, ਬਾਕੀ ਉਹਦੇ 'ਚ ਵੀ ਬਾਹਰ ਹੁੰਦੀ ਜੇ। ਦੱਸੋ ਤੁਸੀਂ ਵੀ ਸ਼ਹਿਰ ਦੇ ਵਿੱਚ ਪਾਈਪਾਂ ਅਸੀਂ ਭੇਜਣੀ ਹੈ, ਦੱਸੋ ਕਾਹਤੇ ਭੇਜੀਏ?
ਉਹ ਗਰੀਬ ਬੰਦੇ ਨਾਲ ਧੱਕਾ ਹੋਇਆ ਜੀ।
ਬਿਲਕੁਲ, ਬਹੁਤ ਵੱਡਾ ਧੱਕਾ ਹੋਇਆ ਜੀ ਗਰੀਬ ਬੰਦੇ ਨਾਲ। 20,000 ਰੁਪਏ ਤੁਸੀਂ ਪਾਤਾ ਵਾ, ਇਹ ਕਿਸ ਗੱਲ ਦਾ ਪਾਇਆ ਦੱਸਿਓ ਜੀ, ਜਰਾ ਕਿਸ ਗੱਲ ਦਾ ਪਾਇਆ ਜੇ?
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਨੇ ਆ ਕਿ ਜਿਨ੍ਹਾਂ ਨੇ ਚਲਾਨ ਕੀਤਾ ਵਾ, ਉਹ ਫੌਰੀ ਤੌਰ ਤੇ ਉਹਦਾ ਚਲਾਨ ਮਾਫ ਕਰਨ ਤੇ ਉਹਦਾ ਈ ਰਿਕਸ਼ਾ ਉਹਦਾ ਵਾਪਸ ਕਰਨ।
ਤੇ ਆਇੰਦਾ ਹੋਰ ਵੀ ਕਿਸੇ ਰਕਸ਼ੇ ਵਾਲੇ ਨੂੰ ਏਦਾਂ ਨਾ ਕਰਨ, ਕਿਉਂਕਿ ਉਹਨਾਂ ਨੇ ਤੁਹਾਡੇ ਸਿਰ ਤੇ ਚੜ੍ਹ ਕੇ ਮਰ ਜਾਣਾ ਜੀ ਉਹਨਾਂ ਨੇ।